ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬੂਰੀ ਨੀਲੀ ਰਾਵੀ ਟੱਚ 'ਚ ਮੱਝ ਲੈ ਕੇ ਆਏ, ਤੀਜਾ ਸੂਆ, ਤਾਜੀ ਸੂਈ ਹੋਈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਹਾਲ ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਐਡਰੈਸ ਆਪਣਾ ਪਿੰਡ ਕਲੈਰੀ, ਜ਼ਿਲ੍ਹਾ ਮਾਨਸਾ।
ਪਿੰਡ ਕਲੈਰੀ, ਜ਼ਿਲ੍ਹਾ ਮਾਨਸਾ।
ਹਾਂਜੀ।
ਮੋਬਾਈਲ ਨੰਬਰ ਭਰਾ?
95017 46538।
95017 46538। ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਨੇ ਵੀਰੇ, ਕਿੰਨਵਾਂ ਸੂਆ ਗਈ?
ਇਹ ਬਾਈ ਜੀ ਤੀਜਾ ਸੂਆ ਓਰੀਜਨਲ।
ਤੀਜਾ ਸੂਆ ਓਰੀਜਨਲ। ਦੁੱਧ ਚੋਣ ਵਾਲਾ ਹਾਜ਼ਰ ਕਿੰਨਾ ਵੀਰੇ ਹੁਣ?
ਦੁੱਧ ਤਾਂ ਹੈਗਾ 11 ਲੀਟਰ, 10 ਲੀਟਰ ਦੇ ਡੱਬੇ ਮਾਰਦੇ ਵਾਲਾ ਹਫਤਾ ਚੋਲੇ।
ਵੀਰ ਕਹਿੰਦਾ ਵੀ ਦੁੱਧ ਹੈਗਾ 11 ਕਿਲੋ, ਪਰ ਆਪਾਂ 10 ਕਹਿ ਕੇ ਦੇਵਾਂਗੇ। ਆਪਣੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕਦੇ। ਦੋਸਤੋ, ਨੀਲੀ ਰਾਵੀ ਦੀਆਂ ਵੀ ਚਾਰੇ ਪੰਜੇ ਨਿਸ਼ਾਨੀਆਂ ਕਵਰ ਕਰਦੀ ਹੈਗੀ। ਪੈਰ ਬੱਲੇ ਦੇਖੋ, ਸੂ ਤੇ ਨਿਸ਼ਾਨ, ਬਾਕੀ ਮੱਥੇ ਤੇ ਪਾਕਿਸਤਾਨੀ ਟੇਢਾ ਕੱਟ, ਮਗਰੀ ਨੀਲੀ ਰਾਵੀ ਦੇ ਟੱਚ 'ਚ ਕੱਟਾ। ਦੋਸਤੋ, ਬਹੁਤ ਸੁਨਹਿਰੀ ਮੌਕਾ, ਜਿਹੜੇ ਵੀਰਾਂ ਨੇ ਬੂਰੀ ਨੀਲੀ ਰਾਵੀ ਝੋਟੀ ਲੈਣੀ ਆ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਬਿਲਕੁਲ ਐਨ ਕੇਲੇ ਫਲੀਆਂ ਵਰਗਾ ਨਿਖੜਵਾ ਥਣ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ। 10 ਤੋਂ 11 ਕਿਲੋ ਦੁੱਧ ਵੀਰ ਕਹਿੰਦਾ ਵੀ ਹਾਜ਼ਰ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 3 3:30 ਦਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕੋਗੇ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਬਾਕੀ ਹਵਾਨੇ ਤੇ ਬੇਨ ਜਮੂੰਜ ਵੀ ਬਹੁਤ ਚੰਗੀਆਂ ਨੇਗੇ। ਮੂਹਰੇ ਮਗਰ ਦਾ ਹਵਾਨਾ, ਕੱਲਾ ਕੱਲਾ ਨਿਖੜਵਾ ਥਣ। ਬਾਕੀ ਆਹ ਦੇਖ ਸਕਦੇ ਹੋ ਦੋਸਤੋ, ਮਿਲਕ ਵੈਨ ਮੂਹਰਲੀ ਲੱਤ ਤਾਈਂ ਜਾਂਦੀ ਹੈਗੀ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਹਵਾਨੇ ਤੇ ਭਾਰਤ ਦਾ ਨਕਸ਼ਾ ਬਣਿਆ ਪਿਆ ਬੇਨਜ ਦਾ। ਦੁੱਧ ਜੇ ਕੋਈ ਵੀਰ ਚੰਗੀ ਸਾਂਭ ਲੂਗਾ, 13 ਤੋਂ 14 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਮੱਝ ਨੇ ਦੇ ਦੇਣਾਗਾ। ਵੀਰੇ, ਵਾਜਬ ਜਿਹਾ ਰੇਟ ਕੀ ਹੋਊਗਾ?
ਬਾਈ ਜੀ, ਰੇਟ ਇਹਦਾ ਮੁੱਲ ਕਰਾਉਣ ਦਾ 90 ਕਰਾ ਲਓ, 88 ਕਰਾ ਲਓ, ਆਪਾਂ 86,000 ਦੀ ਹਾਂ ਨਾ ਦੇਣੀ ਹੈ।
ਬਿਲਕੁਲ ਵੀਰ ਨੇ ਜੈਨੂਅਨ ਜਿਹਾ ਪ੍ਰਾਈਸ ਕੀਤਾ। ਵੀਰ ਕਹਿੰਦਾ ਮੁੱਲ 95 90 ਕੁਛ ਕਰਾ ਲਓ, 86,000 ਦੀ ਮੱਝ ਲਾ ਲਓ, ਝੋਟੀ ਲਾ ਲਓ, ਦੋਸਤੋ ਆਪਾਂ ਦੇ ਦਿਆਂਗੇ। ਘਰੇ ਆਏ ਬੰਦੇ ਦਾ ਵੀਰ ਕਹਿੰਦਾ ਵੀ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਫੋਨ ਤੇ ਜ਼ਰੂਰ ਰਾਬਤਾ ਕਰ ਲਿਓ। ਥਣ ਹਵਾਨੇ ਦੀ ਜੱਜਮੈਂਟ ਦੋਸਤੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹਵਾਨਾ, ਪੀੜ੍ਹੇ ਦੇ ਪਾਵੇ ਵਾਲਾ ਸਿਸਟਮ, ਵਾਜਬ ਰੇਟ 86,000, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਰੇ, ਚੋਣ ਚਵਾ ਦੀ ਓਕੇ ਹੈਗੀ?
ਜਮਾ ਓਕੇ ਬਾਈ ਜੀ, ਇੱਕ ਨੰਬਰ।
ਵੀਰ ਕਹਿੰਦਾ ਵੀ ਚੋਣ ਚਵਾ ਦੀ ਓਕੇ ਆ, ਪੋਲੀ ਧਾਰ ਆ, ਬਿਲਕੁਲ ਸੀਲ ਠੰਡੀ ਸ਼ਾਂਤ ਸੁਭਾਅ ਦੀ। ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ 10 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਹੈ, ਮਿਣ ਕੇ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।